ਮੁਰਦਾਬਾਦ, ਮੁਰਦਾਬਾਦ। ਬੰਗਲਾਦੇਸ਼ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੰਗਲਾਦੇਸ਼ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। भारत माता की जय। भारत माता की जय। भारत माता की जय। भारत माता की जय।
ਬੰਗਲਾਦੇਸ਼ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੰਗਲਾਦੇਸ਼ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
हिंदुओं पर अत्याचार बंद करो।
ਬੰਦ ਕਰੋ, ਬੰਦ ਕਰੋ।
हिंदुओं पर अत्याचार बंद करो।
ਬੰਦ ਕਰੋ, ਬੰਦ ਕਰੋ।
ਬੰਗਲਾਦੇਸ਼ ਤੋਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੰਗਲਾਦੇਸ਼ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। दीपू दास को न्याय दो। न्याय दो, न्याय दो। दीपू दास को न्याय दो। न्याय दो, न्याय दो। दीपू दास को न्याय दो। न्याय दो, न्याय दो। दीपू दास को न्याय दो। न्याय दो, न्याय दो। बांग्लादेश सरकार मुर्दाबाद। मुर्दाबाद, मुर्दाबाद। बांग्लादेश सरकार मुर्दाबाद। मुर्दाबाद, मुर्दाबाद। बांग्लादेश सरकार मुर्दाबाद। मुर्दाबाद।
दीपू दास अमर रहे। दीपू दास अमर रहे।
अमर रहे, अमर रहे।
दीपू दास अमर रहे।
अमर रहे, अमर रहे।
दीपू दास अमर रहे।
ਅਮਰ ਰਹੇ, ਅਮਰ ਰਹੇ।
ਹਿੰਦੂ ਏਕਤਾ ਜਿੰਦਾਬਾਦ।
ਹਿੰਦੂ ਏਕਤਾ ਜਿੰਦਾਬਾਦ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਦੇਖੋ ਜੀ, ਜੋ ਵੀ ਬੰਗਲਾਦੇਸ਼ 'ਚ ਹੋਇਆ, ਬਹੁਤ ਮੰਦਭਾਗੀ ਘਟਨਾ। ਇਸ ਕਰਕੇ ਦੁਬਾਰਾ ਇੱਦਾਂ ਦਾ ਕੁਛ ਨਾ ਹੋਏ। ਸਰਕਾਰਾਂ ਅੱਗੇ ਅਸੀਂ ਅਪੀਲ ਕਰਨੇ ਆ ਕਿ ਇਸ ਚੀਜ਼ ਨੂੰ ਜਲਦ ਤੋਂ ਜਲਦ ਨੱਥ ਪਾਈ ਜਾਏ, ਕਿਉਂਕਿ ਸਾਡੇ ਗੁਰਦਾਸਪੁਰ 'ਚ ਵੀ ਜਿਹੜਾ ਮਾਹੌਲ ਦਿਨੋਂ ਦਿਨ ਬਹੁਤ ਜ਼ਿਆਦਾ ਖਰਾਬ ਹੋ ਰਿਹਾ। ਬਹੁਤ ਜ਼ਿਆਦਾ ਸਮੁਦਾਇ ਜਿਹੜੇ ਆ, ਮਤਲਬ ਬਾਹਰ ਦੇ ਜਿਹੜੇ ਇੱਥੇ ਆ ਕੇ ਸੈਟਲ ਹੋ ਰਹੇ ਆ, ਉਹਨਾਂ ਤੋਂ ਵੀ ਸਾਡੇ ਹਿੰਦੂਆਂ ਨੂੰ ਖਤਰਾ। ਇਸ ਕਰਕੇ ਸਰਕਾਰਾਂ ਅੱਗੇ ਇਹੀ ਜ਼ੋਰ ਹੈ ਕਿ ਜਿਹੜਾ ਵੀ ਕੋਈ ਆਂਦਾ ਸਾਡੇ ਗੁਰਦਾਸਪੁਰ 'ਚ, ਉਹਦੀ ਵੈਰੀਫਿਕੇਸ਼ਨ ਹੋਏ, ਉਹਦਾ ਸਾਰਾ, ਮਤਲਬ ਸਾਰਾ ਉਹਦਾ ਪਿਛਲਾ ਅਗਲਾ ਪਿਛਲਾ ਰਿਕਾਰਡ ਚੈੱਕ ਕਰਕੇ ਫੇਰ ਹੀ ਉਹਨੂੰ ਐਂਟਰੀ ਦਿੱਤੀ ਜਾਏ, ਇੱਦਾਂ ਨਹੀਂ। ਕਿਉਂਕਿ ਜੋ ਸਾਡੇ ਭਰਾ ਦੀਪੂ ਦਾਸ ਨਾਲ ਹੋਇਆ, ਦੁਬਾਰਾ ਹੋਰ ਕੋਈ ਦੀਪੂ ਦਾਸ ਨਾ ਇਹੋ ਜਿਹਾ ਨਿਕਲੇ ਜਿਹਦੇ ਨਾਲ ਇਹ ਕੰਮ ਹੋਏ। ਇਸ ਕਰਕੇ ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ। ਰੋਸ ਪ੍ਰਦਰਸ਼ਨ ਦੇਖੋ ਜੀ, ਸ਼ਹਿਰ ਦੀਆਂ ਸਾਰੀਆਂ ਧਾਰਮਿਕ ਤੇ ਸੰਗਠਨ ਜਿਹੜੇ ਨੇ ਜਾਂ ਮਤਲਬ ਜੋ ਵੀ ਰਾਜਨੀਤਿਕ ਸੰਗਠਨ ਨੇ, ਉਹਨਾਂ ਨੇ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕੀਤਾ। ਬੰਗਲਾਦੇਸ਼ ਦਾ ਸਰਕਾਰ ਦਾ ਪੁਤਲਾ ਫੂਕਿਆ, ਉਹਨਾਂ ਬਰਖਲਾਫ ਨਾਅਰੇ ਲਾਏ ਆ ਔਰ ਸਰਕਾਰ ਕੋਲ ਮੰਗ ਕੀਤੀ ਆ ਕਿ ਇਹ ਦੀਪੂ ਦਾਸ ਨੂੰ ਜ਼ਰੂਰ ਨਿਆਂ ਜਿਹੜਾ ਦਵਾਇਆ ਜਾਏ।
ਅੱਜ ਬੰਗਲਾਦੇਸ਼ ਦੇ ਵਿੱਚ ਹੋਏ ਨਰਸੰਹਾਰ ਦੇ ਖਿਲਾਫ ਇੱਥੇ ਹਨੂਮਾਨ ਚੌਂਕ 'ਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਮੈਂ ਆਪਣੇ ਹਿੰਦੁਸਤਾਨ ਦੀ ਸਰਕਾਰ ਅੱਗੇ ਇੱਕ ਮੰਗ ਕਰਾਂਗਾ, ਸਾਡੀ ਪੁਰਜ਼ੋਰ ਮੰਗ ਆ ਕਿ ਜਿਹੜਾ ਸਾਡੇ ਹਿੰਦੂਆਂ ਦੇ ਅਤਿਆਚਾਰ ਹੋ ਰਿਹਾ, ਉਹਦੇ ਬਾਰੇ ਸਖਤ ਕਦਮ ਚੁੱਕੇ। ਜਿਵੇਂ ਕਿ ਇੱਕ ਵਾਰੀ ਪਾਕਿਸਤਾਨ ਨੂੰ ਡੋਜ਼ ਦਿੱਤੀ ਸੀ, ਸਾਡੀ ਇਹ ਮੰਗ ਆ ਕਿ ਘੱਟੋ ਘੱਟ ਬੰਗਲਾਦੇਸ਼ ਨੂੰ ਵੀ ਇੱਕ ਵਾਰੀ ਉਹ ਡੋਜ਼ ਜ਼ਰੂਰ ਦਿੱਤੀ ਜਾਣੀ ਚਾਹੀਦੀ ਆ।
ਕਿਵੇਂ ਦੇਖਦੇ ਹੋ ਹਿੰਦੂਆਂ ਨੂੰ ਜ਼ਿਆਦਾ ਟਾਰਗੇਟ ਕੀਤਾ ਜਾ ਰਿਹਾ?
ਹਿੰਦੂਆਂ ਨੂੰ ਜਿਵੇਂ ਟਾਰਗੇਟ ਕੀਤਾ ਜਾ ਰਿਹਾ, ਬਹੁਤ ਹੀ ਮੰਦਭਾਗੀ ਗੱਲ ਆ ਔਰ ਹਮੇਸ਼ਾ ਹਿੰਦੂ ਹੀ ਮਤਲਬ ਕਿ ਜਿਹੜਾ ਟਾਰਗੇਟ ਹੁੰਦਾ ਆ ਰਿਹਾ ਵਾ। ਸੋ ਹਿੰਦੂਆਂ ਨੂੰ ਜਾਗਣਾ ਪੈਣਾ, ਇਕੱਠੇ ਹੋਣਾ ਪੈਣਾ ਔਰ ਅਸੀਂ ਸ਼ੁਰੂਆਤ ਕਹਿੰਦੇ ਆ ਕਿ ਸਾਡੇ ਸ਼ਹਿਰ ਤੋਂ ਹੀ ਹੋਵੇ। ਸਾਡੇ ਸ਼ਹਿਰ 'ਚ ਵੀ ਇੱਕ ਵਿਸ਼ੇਸ਼ ਸਮੁਦਾਇ ਜਿਹੜਾ ਬਹੁਤ ਕਮਿਊਨਿਟੀ ਉਹਨਾਂ ਦੀ ਵੱਧਦੀ ਜਾ ਰਹੀ ਆ ਔਰ ਬਿਨਾਂ ਵੈਰੀਫਿਕੇਸ਼ਨ ਤੋਂ ਉਹ ਗੁਰਦਾਸਪੁਰ ਵਿੱਚ ਰਹਿ ਰਹੇ ਆ। ਪ੍ਰਸ਼ਾਸਨ ਅੱਗੇ ਵੀ ਮੰਗ ਆ, ਸਾਡੀ ਐਸਐਸਪੀ ਸਾਹਿਬ ਅੱਗੇ ਇੱਕ ਮੰਗ ਆ ਕਿ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ, ਕਿਤੇ ਇਹ ਨਾ ਹੋਵੇ ਕਿ ਉਹਨਾਂ ਵਿੱਚ ਹੀ ਕੁਝ ਜਸੂਸ ਆ ਕੇ ਸਾਡੇ ਵਿੱਚ ਰਹਿ ਰਹੇ ਹੋਣ ਔਰ ਸਾਡੀਆਂ ਇੱਥੋਂ ਦੀਆਂ ਖਬਰਾਂ ਜਿਹੜੀਆਂ ਪਾਕਿਸਤਾਨ 'ਚ ਜਾ ਰਹੀਆਂ ਹੋਣ। ਸੋ ਸਰਕਾਰਾਂ ਅੱਗੇ ਮੰਗ ਆ ਕਿ ਇਸ ਤੇ ਸਖਤ ਕਦਮ ਚੁੱਕਿਆ ਜਾਵੇ।
ਰੋਸ ਪ੍ਰਦਰਸ਼ਨ ਕਿਵੇਂ ਕੀਤਾ ਗਿਆ?
ਅੱਜ ਰੋਸ ਪ੍ਰਦਰਸ਼ਨ ਬਜਰੰਗ ਦਲ ਔਰ ਵਿਸ਼ਵ ਹਿੰਦੂ ਪਰਿਸ਼ਦ, ਸਨਾਤਨ ਸੇਵਾ ਦਲ, ਸਨਾਤਨ ਜਾਗਰਣ ਮੰਚ, ਸਾਰੀਆਂ ਹੀ ਸ਼ਹਿਰ ਦੀਆਂ ਜਥੇਬੰਦੀਆਂ ਵੱਲੋਂ ਕੀਤਾ ਜਾ ਰਿਹਾ ਹੈ।
ਕੀਤਾ ਕਿਵੇਂ ਗਿਆ, ਕੀ ਕੀਤਾ ਗਿਆ?
ਅੱਜ ਰੋਸ ਪ੍ਰਦਰਸ਼ਨ ਦੇ ਸਵਰੂਪ ਵਿੱਚ ਬੰਗਲਾਦੇਸ਼ ਦਾ ਪੁਤਲਾ ਫੂਕਿਆ ਗਿਆ ਔਰ ਬੰਗਲਾਦੇਸ਼ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ। ਜੈ ਸ਼੍ਰੀ।